ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ ਪਾਕਿਸਤਾਨ ਦੇ ਲੋਕਾਂ ਨਾਲ ਹੋ ਰਹੇ ਧੱਕੇ ਦੀ, ਜੋ ਕਿ ਪਾਣੀਆਂ ਨਾਲ ਸੰਬੰਧਿਤ ਆ। ਪਾਣੀਆਂ ਦਾ ਧੱਕਾ ਕਿੱਦਾਂ ਆ, ਇਹ ਮੈਂ ਤੁਹਾਨੂੰ ਥੋੜ੍ਹਾ ਜਿਹਾ ਇਹਨੂੰ ਪਹਿਲਾਂ ਆਪਾਂ ਗੱਲ ਕਰ ਲਈਏ, ਫਿਰ ਅੱਗੇ ਗੱਲ ਕਰਾਂਗੇ ਸਰਕਾਰਾਂ ਕੀ ਚਾਹੁੰਦੀਆਂ ਤੇ ਕੀ ਇਹਦੇ ਰਿਜ਼ਲਟ ਨਿਕਲਣਗੇ, ਉਹ ਵੀ ਤੁਹਾਡੇ ਨਾਲ ਮੈਂ ਅੱਜ ਸਾਂਝ ਪਾਉਣੀ ਆ ਔਰ ਧਿਆਨ ਨਾਲ ਗੱਲ ਜ਼ਰੂਰ ਸੁਣਿਓ ਸਾਰੀ। ਦੋਸਤੋ, ਪਾਣੀ ਪਾਕਿਸਤਾਨ ਦਾ ਆਪਾਂ ਰੋਕ ਰਹੇ ਹਾਂ, ਡੈਮ ਬਣਾ ਰਹੇ ਹਾਂ ਔਰ ਆਪਣੀ ਕੋਸ਼ਿਸ਼ ਆ ਕਿ ਇੱਕ ਤਿਵਕਾ ਵੀ ਪਾਣੀ ਦਾ ਜਿਹੜਾ ਨਹੀਂ ਜਾਣ ਦੇਣਾ। ਪਾਣੀ ਕਿਸੇ ਨੇ ਉੱਦਾਂ ਤਾਂ ਬਣਾਇਆ ਨਹੀਂ, ਇਹ ਕੁਦਰਤੀ ਆ, ਮਹਾਰਾਜ ਦੀ ਦੇਣ ਆ। ਹਵਾ, ਪਾਣੀ ਸਾਨੂੰ ਇਹ ਉਸ ਅਕਾਲ ਪੁਰਖ ਨੇ ਦਿੱਤੀ ਆ। ਹੁਣ ਇਹਦੇ ਰਿਜ਼ਲਟ ਕੀ ਨਿਕਲਣੇ ਆ, ਉਹ ਦੇਖੋ ਤੁਸੀਂ। ਪਾਣੀ ਰੁਕ ਜਾਣਾ, ਉਸ ਤੋਂ ਬਾਅਦ ਹਜ਼ਾਰਾਂ ਕਰੋੜਾਂ ਦਰਖਤ ਆ ਜਿਨ੍ਹਾਂ ਨੂੰ ਅੱਗੇ ਪਾਣੀ ਨਹੀਂ ਮਿਲਣਾ, ਉਹਨਾਂ ਨੇ ਤਿਹਾਏ ਸੁੱਕਣਾ। ਤੇ ਹਜ਼ਾਰਾਂ ਕਰੋੜਾਂ ਅਰਬਾਂ ਜਾਨਵਰ ਆ ਜਿਹੜੇ ਕਿ ਇਸ ਪਾਣੀ ਦੇ ਸਿਰ ਤੇ ਜਾਨਵਰ ਵੀ ਜੀਂਦੇ ਆ। ਉਸ ਤੋਂ ਅੱਗੇ ਚੱਲੀਏ, ਉੱਥੇ ਦੇ ਪਾਕਿਸਤਾਨ ਦੇ ਬਜ਼ੁਰਗ ਜਿਹੜੇ ਖੇਤੀ ਕਰਦੇ ਆ, ਜਿਨ੍ਹਾਂ ਨੂੰ ਕਿਸਾਨ ਕਹੀਏ, ਉਹਨਾਂ ਨਾਲ ਕਿੱਡਾ ਧੱਕਾ ਆ। ਇੱਕ ਕਿਸਾਨ ਨਿੰਮ ਦੇ ਥੱਲੇ ਬੈਠਾ, ਸੁੱਕੀ ਨਿੰਮ ਦੇ ਥੱਲੇ ਬੈਠਾ ਹੋਊਗਾ ਤੇ ਤੇੜਾਂ ਪਾਟੇ ਹੋਏ ਖੇਤਾਂ ਨੂੰ ਦੇਖ ਕੇ ਕੀ ਉਹਦੇ ਦਿਲ ਤੇ ਗੁਜ਼ਰੂਗੀ ਕਿ ਉਹ ਨਿੰਮ ਨੂੰ ਰੱਸਾ ਨਹੀਂ ਪਾਊਗਾ? ਉਸ ਤੋਂ ਬਾਅਦ ਗੱਲ ਕਰੀਏ ਦੋਸਤੋ, ਜਿਹੜੀਆਂ ਬੀਬੀਆਂ ਗਰੀਬ ਆ, ਪੇਂਡੂ ਆ, ਅੱਜ ਵੀ ਉੱਥੇ ਏਡੀ ਭੁੱਖਮਰੀ ਆ ਕਿ ਉਹ ਲੋਕਾਂ ਕੋਲ ਅੱਜ ਵੀ ਪਾਣੀ ਦੇ ਸਾਧਨ ਨਹੀਂ ਹੈਗੇ। ਉਹ ਲੋਕ ਫਿਰ ਚਾਟੀਆਂ, ਵੱਡੇ ਭਾਂਡੇ ਲੈ ਕੇ ਤੁਰ ਕੇ ਕਈ ਕਈ ਕਿਲੋਮੀਟਰ ਇਹਨਾਂ ਨਹਿਰਾਂ ਚੋਂ ਆ ਕੇ ਪਾਣੀ ਭਰਦੀਆਂ ਤੇ ਆਪਣੇ ਚੁੱਲ੍ਹੇ ਦੀ ਅੱਗ ਬਾਲ ਕੇ ਇਸ ਪਾਣੀ ਦੇ ਨਾਲ ਰਾਸ਼ਨ ਪਕਾਉਂਦੀਆਂ। ਉਹ ਬੀਬੀਆਂ ਤੇ ਕੀ ਬੀਤੂਗੀ? ਉਸ ਤੋਂ ਬਾਅਦ ਹਜ਼ਾਰਾਂ ਕਰੋੜਾਂ ਨੰਨ੍ਹੇ ਨੰਨ੍ਹੇ ਬੱਚੇ, ਜਿਨ੍ਹਾਂ ਦੇ ਢਿੱਡ 'ਚ ਉਹ ਅਨਾਜ ਜਾਣਾ, ਜਿਨ੍ਹਾਂ ਨੂੰ ਸਕੂਲਾਂ 'ਚੋਂ ਪਾਣੀ ਮਿਲਦਾ, ਉਹ ਜਿਹੜੇ ਅੱਤਵਾਦੀਆਂ ਨੇ, ਕੁੱਤਿਆਂ ਨੇ ਇਹ ਕੰਮ ਕੀਤਾ, ਉਹ ਲੋਕ ਤਾਂ ਫਿਲਟਰ ਵਾਲਾ ਪਾਣੀ ਪੀਂਦੇ ਆ। ਉਹ ਹਰਾਮੀ ਏਡੇ ਸੀਗੇ ਕਿ ਜਦੋਂ ਜੰਗ ਲੱਗੀ ਆ, ਉਹ ਬੰਕਰਾਂ ਦੇ ਵਿੱਚ ਲੁਕ ਗਏ। ਵੱਡੀਆਂ ਵੱਡੀਆਂ ਬੜ੍ਹਕਾਂ ਸਟੇਜਾਂ ਤੇ ਮਾਰਨ ਵਾਲੇ ਲੋਕ ਬੰਕਰਾਂ 'ਚ ਲੁਕ ਗਏ, ਬੰਕਰਾਂ 'ਚ। ਤੇ ਨਿਹੱਥੇ ਵਿਚਾਰੇ, ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਜਿਨ੍ਹਾਂ ਦਾ ਕੋਈ ਅੱਤਵਾਦ ਨਾਲ ਲੈਣਾ ਦੇਣਾ ਨਹੀਂ, ਉਹ ਲੋਕ ਇਸ ਜੰਗ 'ਚ ਵੀ ਪਿਸੇ ਆ। ਜਦੋਂ ਅਜ਼ਹਰ ਮਹਿਮੂਦ ਦੇ ਪਰਿਵਾਰ ਦੇ ਉੱਤੇ ਮਿਜ਼ਾਈਲ ਸਿੱਟੀ, ਇੰਡੀਆ ਨੇ ਬਿਲਕੁਲ ਵਧੀਆ ਕੀਤਾ ਔਰ ਕਈ ਵੀਡੀਓ ਮੈਂ ਪਹਿਲਾਂ ਪਾ ਚੁੱਕਾ ਇਸ ਗੱਲ ਤੇ। ਮੇਰਾ ਚੈਨਲ ਬਲੌਕ ਹੋ ਗਿਆ, ਹੈਕ ਕਰ ਲਿਆ ਗਿਆ, ਜਿਸ ਕਾਰਨ ਉਹ ਸਾਰੀਆਂ ਵੀਡੀਓ ਡਿਲੀਟ ਹੋ ਗਈਆਂ। ਮੈਂ ਦੇਸ਼ ਭਗਤ ਵੀ ਹਾਂ, ਐਸੀ ਗੱਲ ਨਹੀਂ, ਮੈਨੂੰ ਵੀ ਆਪਣੇ ਦੇਸ਼ ਨਾਲ ਪਿਆਰ ਆ। ਮੇਰੇ ਦੇਸ਼ ਨੇ ਅਟੈਕ ਕੀਤਾ, ਮੈਂ ਬਿਲਕੁਲ ਨਾਲ ਆ। ਮੇਰੇ ਦੇਸ਼ ਨੇ ਅੱਤਵਾਦੀਆਂ ਨੂੰ ਸਬਕ ਸਿਖਾਈ, ਮੈਂ ਬਿਲਕੁਲ ਨਾਲ ਆ।
ਅਜ਼ਹਰ ਮਹਿਮੂਦ ਦਾ ਪੂਰਾ ਟੱਬਰ ਮਰਿਆ, ਮੈਨੂੰ ਖੁਸ਼ੀ ਨਹੀਂ ਹੋਈ, ਪਰ ਮੈਨੂੰ ਉਹਦੇ ਨਾਲ ਦੁੱਖ ਕੋਈ ਨਹੀਂ ਹੋਇਆ, ਕਿਉਂਕਿ ਉਹਨੇ ਇੰਨੇ ਲੋਕ ਮਾਰੇ ਆ। ਜੇ ਅੱਜ ਉਹਦੇ 10 ਮਰੇ ਤਾਂ ਕੀ ਕਹਿੰਦਾ? ਕਾਸ਼ ਮੈਂ ਵੀ ਮਰ ਜਾਂਦਾ। ਉਹ ਮਰਿਆ ਤਾਂ ਤੂੰ ਉਦਣ ਹੀ ਸੀ ਜਿੱਦਣ ਤੂੰ ਲੋਕ ਮਾਰਨੇ ਸ਼ੁਰੂ ਕੀਤੇ। ਅੱਲਾ ਕਦੀ ਬਖਸ਼ਦਾ ਨਹੀਂ। ਦੋਸਤੋ, ਜਿਹੜੀ ਗੱਲ ਮੈਂ ਹੁਣ ਆਪਾਂ ਉਸੇ ਗੱਲ ਤੇ ਆਈਏ, ਪਾਣੀ ਦੀ ਗੱਲ ਕਰ ਰਹੇ ਹਾਂ। ਇਹ ਪਾਣੀ ਜਿਹੜਾ ਆ, ਇਹ ਪ੍ਰਕਿਰਤੀ ਦਾ, ਮਹਾਰਾਜ ਜੀ ਦੇ ਬਣਾਏ ਰੂਲ, ਮਹਾਰਾਜ ਜੀ ਦੇ ਬਣਾਏ ਪਹਾੜਾਂ ਵਿੱਚੋਂ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਇਹਨੂੰ ਕਿੱਧਰ ਕਿੱਧਰ ਜਾਣਾ, ਉਸ ਅਕਾਲ ਪੁਰਖ ਨੇ ਇਹਦਾ ਇੱਕ ਇੱਕ ਤਿਵਕਾ ਸੋਚ ਸੋਚ ਕੇ, ਨਾਪ ਨਾਪ ਕੇ ਛੱਡਿਆ। ਉਹਨੇ ਸ੍ਰਿਸ਼ਟੀ ਰਚੀ ਆ ਤਾਂ ਉਹ ਸ੍ਰਿਸ਼ਟੀ ਨਾਲ ਕਿੰਨਾ ਪਿਆਰ ਕਰਦਾ, ਉਹਦਾ ਸਬੂਤ ਇਹ ਹਵਾ, ਪਾਣੀ, ਇਹ ਚੀਜ਼ਾਂ ਸਾਨੂੰ ਦਿੰਦੀਆਂ। ਅਸੀਂ ਜੇ ਪ੍ਰਕਿਰਤੀ ਨਾਲ ਛੇੜਖਾਨੀ ਕਰਾਂਗੇ ਤੇ ਅਕਾਲ ਪੁਰਖ ਇਹਦਾ ਕੋਈ ਨਾ ਕੋਈ ਡੰਡ ਵੀ ਜ਼ਰੂਰ ਦਊਗਾ। ਤੇ ਇਹ ਗਾਰੰਟੀ ਆ, ਜੇ ਅਸੀਂ ਇਦਾਂ ਦਾ ਕੁਝ ਕਰਦੇ ਹਾਂ, ਜੂਨ ਮਹੀਨੇ ਦੇ ਵਿੱਚ ਹੀ ਗੁਰੂ ਮਹਾਰਾਜ ਦੀ ਕਰੋਪੀ ਦੇਖਣ ਨੂੰ ਮਿਲੂਗੀ। ਤੁਸੀਂ ਇੱਥੇ ਆ, ਮੈਂ ਇੱਥੇ। ਕਿਉਂਕਿ ਮੈਂ ਵੀ ਇਹ ਸੋਚ ਨਹੀਂ ਸੀ ਰੱਖਦਾ। ਮੈਨੂੰ ਗੁਰੂ ਮਹਾਰਾਜ ਜੀ ਨੇ ਰਸਤਾ ਦਿਖਾਇਆ ਕਿ ਨਹੀਂ ਪੁੱਤ, ਅਸੀਂ ਤਾਂ ਪੰਜਾ ਸਾਹਿਬ ਮੱਥਾ ਟੇਕਣ ਵਾਲੇ ਲੋਕ ਹਾਂ। ਬਲੀ ਕੰਧਾਰੀ ਜਿਹੜਾ ਉੱਪਰ ਪਾਣੀ ਰੋਕ ਕੇ ਬੈਠਾ ਸੀ ਤੇ ਗੁਰੂ ਮਹਾਰਾਜ ਜੀ ਨੇ ਥੱਲਿਓਂ ਉਹਦਾ ਸਾਰਾ ਪਾਣੀ ਸੋਖ ਕੇ ਥੱਲੇ ਲਿਆ ਕੇ ਗਰੀਬ ਲੋਕਾਂ ਨੂੰ ਵੰਡਿਆ ਸੀ। ਤਾਂ ਉਹਨੇ ਜਦੋਂ ਪੱਥਰ ਸਿੱਟਿਆ ਤਾਂ ਗੁਰੂ ਮਹਾਰਾਜ ਜੀ ਨੇ ਹੱਥ ਕਰਕੇ ਉਹ ਪੱਥਰ ਰੋਕ ਲਿਆ ਸੀ ਤੇ ਤਾਂ ਉੱਥੇ ਪੰਜਾ ਸਾਹਿਬ ਗੁਰਦੁਆਰਾ ਬਣਿਆ। ਧਨਾੜ ਹਮੇਸ਼ਾ ਪਾਣੀ ਰੋਕਦੇ ਆ, ਰੋਕਦੇ ਉਹ ਲੋਕ ਆ ਜਿਹੜੇ ਆਪ ਫਿਲਟਰ ਦਾ ਪੀਂਦੇ ਆ। ਮੇਰੇ ਦੇਸ਼ ਦੇ ਪਿਆਰੇ ਕਿਸਾਨ ਭਰਾ, ਮਾਤਾਵਾਂ, ਭੈਣਾਂ, ਬੱਚਿਆਂ ਨੂੰ ਮੈਂ ਇਹ ਗੱਲ ਪੁੱਛਣੀ ਚਾਹੁੰਦਾ ਕਿ ਕੀ ਆਪਾਂ ਨੂੰ ਉਹ ਜਿਹੜੇ ਗਰੀਬ ਲੋਕ ਆ, ਜਿਹੜੇ ਆਪਣੇ ਵਰਗੇ ਆ ਯਾਰ, ਉਹਨਾਂ ਨਾਲ ਇਦਾਂ ਕਰਨੀ ਚਾਹੀਦੀ ਹੈ? ਕੀ ਆਪਾਂ ਨੂੰ ਗੁਰੂ ਮਹਾਰਾਜ ਜੀ ਦੇ ਦੱਸੇ ਹੋਏ ਸਿਧਾਂਤਾਂ ਤੋਂ ਉਖੜਨਾ ਚਾਹੀਦਾ? ਸਿਆਣੇ ਬਣੀਏ, ਥੋੜਾ ਬਹੁਤਾ ਹੱਕ ਲਈ ਖੜੀਏ ਵੀ, ਆਪਣੇ ਲਈ, ਲੋਕਾਂ ਦੇ ਹੱਕ ਲਈ ਵੀ ਖੜਨਾ ਸਿੱਖੀਏ। ਦੋਸਤੋ, ਪਹਿਲਾਂ ਜੰਗਾਂ ਹੁੰਦੀਆਂ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੰਗ ਲੜੀ ਆ ਚਮਕੌਰ ਸਾਹਿਬ ਦੀ, ਤਾਂ ਗੁਰੂ ਮਹਾਰਾਜ ਜੀ ਨੇ ਜਦੋਂ ਲੋਕਾਂ ਦੇ ਨਿਆਣਿਆਂ ਨੂੰ ਜੰਗ ਦੇ ਵਿੱਚ ਭੇਜਿਆ ਤੇ ਆਪਣੇ ਵੀ ਦੋ ਲਾਡਲੇ ਪੁੱਤ ਬਰਾਬਰ ਭੇਜੇ, ਕਿਉਂਕਿ ਗੁਰੂ ਮਹਾਰਾਜ ਜੀ ਦੀ ਸੋਚ ਸੀ ਕਿ ਕੱਲ੍ਹ ਨੂੰ ਲੋਕ ਇਹ ਨਾ ਕਹਿਣ ਕਿ ਆਪਣੇ ਪੁੱਤਾਂ ਨਾਲ ਬਹੁਤ ਪਿਆਰ ਕਰਦਾ ਸੀ, ਲੋਕਾਂ ਦੇ ਪੁੱਤਾਂ ਨੂੰ ਮੂਹਰੇ ਕਰਤਾ। ਹੋਰ ਜਿੰਨੇ ਵੀ ਰਾਜੇ ਆ, ਹਿੰਦੂ ਰਾਜੇ ਆ, ਮੁਸਲਮਾਨ ਰਾਜਿਆਂ ਤੱਕ ਆਪਣੇ ਨਿਆਣਿਆਂ ਨੂੰ ਜੰਗ 'ਚ ਮੂਹਰੇ ਭੇਜ ਦਿੰਦੇ ਸੀ ਕਿ ਜਾ ਕੇ ਕਮਾਂਡ ਕਰੋ। ਪਰ ਅੱਜ ਤੁਸੀਂ ਦੇਖੋ, ਕਿਸ ਲੀਡਰ ਦਾ ਪੁੱਤ ਬਾਰਡਰ ਤੇ ਪਹੁੰਚਿਆ? ਕਿਸੇ ਦਾ ਪਹੁੰਚਿਆ? ਕਿਸੇ ਅੱਤਵਾਦੀ ਦਾ ਨਿਆਣਾ ਪਹੁੰਚਿਆ, ਜਿਹੜੇ ਉੱਧਰ ਕੁੱਤੇ ਵਾਂਗੂ ਭੌਂਕਦੇ ਸੀ?
ਜਿਹੜੇ ਸਾਡੇ ਇੱਧਰ ਬਹੁਤ ਬੜ੍ਹਕਾਂ ਮਾਰਦੇ ਲੀਡਰ, ਮੈਨੂੰ ਇੱਕ ਵੀ ਲੀਡਰ ਦੱਸ ਦਿਓ ਜਿਹਨੇ ਆਪਣੀ ਔਲਾਦ ਨੂੰ ਕਿਹਾ ਹੋਵੇ ਕਿ ਜਾ ਉੱਥੇ ਜਾ ਕੇ ਮਿਜ਼ਾਈਲਾਂ ਦਾ ਸਾਹਮਣਾ ਕਰ ਪੁੱਤ, ਜੰਗ ਲੱਗੀ ਆ ਤੇ ਅੱਜ ਦੇਸ਼ ਨੂੰ ਲੋੜ ਆ ਤੇਰੀ। ਨਾ, ਬੰਕਰਾਂ ਦੇ ਵਿੱਚ ਸਾਰੇ ਵੜ ਕੇ ਬਹਿ ਗਏ ਤੇ ਪਿਸਣ ਨੂੰ ਛੱਡਤਾ ਸਾਡੇ ਵਰਗਿਆਂ ਨੂੰ। ਪਿਸਣ ਨੂੰ ਛੱਡਤਾ ਉਹ ਜਿਹੜਾ ਤਰਨ ਤਾਰਨ ਦੇ ਲਾਗੇ ਜਿਹੜੀ ਮਿਜ਼ਾਈਲ ਡਿੱਗੀ, ਜਿਹੜੀ ਮਾਤਾ ਚਲ ਗਈ, ਉਹ ਪੁੱਤ ਨੂੰ ਮਾਂ ਨਹੀਂ ਮਿਲਣੀ। ਇਹ ਲੋਕ ਪਿਸੇ ਆ, ਆਮ ਲੋਕ। ਆਮ ਹੀ ਇੱਧਰ ਪਿਸਣ ਡਏ, ਆਮ ਹੀ ਉੱਧਰ। ਪੀਸ ਪਤਾ ਕੌਣ ਰਿਹਾ? ਸਿਆਸਤ, ਜਿਹੜੀ ਆਪਣੀਆਂ ਰੋਟੀਆਂ ਚਮਕਾਉਣ ਤੋਂ ਸਿਵਾ ਕੋਈ ਮਤਲਬ ਨਹੀਂ। ਮੈਂ ਕਹਿੰਦਾ ਸਹੀ ਆ ਕਿ ਨੌ ਮਿਜ਼ਾਈਲਾਂ ਮਾਰੀਆਂ, ਅੱਤਵਾਦੀਆਂ ਦੇ ਮਾਰੀਆਂ, ਮਾਰੋ ਅੱਤਵਾਦੀ ਹੋਰ ਜਿੰਨੇ ਉਹ ਵੀ ਮਾਰੋ। ਮੈਂ ਪਾਕਿਸਤਾਨ ਦੇ ਲੋਕਾਂ ਨੂੰ ਕਹਿੰਦਾ, ਕਮਲਿਓ, ਤੁਸੀਂ ਨਿਕਲ ਕੇ ਆਪਣਾ ਘਰ ਸਾਫ਼ ਕਰ ਲਓ। ਪਰ ਮੈਂ ਕਦੀ ਵੀ ਇਹ ਨਹੀਂ ਕਹਿੰਦਾ ਕਿ ਸਿਆਸਤ ਦੀ ਭੇਂਟ ਲੱਖਾਂ ਲੋਕ ਚੜ੍ਹ ਜਾਣ, ਕਰੋੜਾਂ ਅਰਬਾਂ ਦਰਖਤ ਚੜ੍ਹ ਜਾਣ, ਅਰਬਾਂ ਖਰਬਾਂ ਜਾਨਵਰ ਚੜ੍ਹ ਜਾਣ, ਇਹ ਕਦੀ ਵੀ ਮਨਜ਼ੂਰ ਨਹੀਂ, ਕਿਉਂਕਿ ਸਾਡੇ ਗੁਰੂ ਨੇ ਸਾਨੂੰ ਇਹ ਗੱਲ ਸਿਖਾਈ ਆ ਕਿ ਮਾੜੇ ਦੇ ਹੱਕ ਲਈ ਖੜ੍ਹਨਾ। ਦੋਸਤੋ, ਸਮਝੋ ਸਿਆਸਤ ਨੂੰ। ਇਹ ਸਿਆਸਤਦਾਨ ਆਪਣੀਆਂ ਔਲਾਦਾਂ ਨੂੰ, ਪਰ ਇੱਕ ਇਹਨਾਂ ਨੂੰ ਵੀ ਸ਼ਾਇਦ ਚੇਤਾ ਭੁੱਲਿਆ ਆ ਕਿ ਮਰਨ ਲਿਖਾਏ ਮੰਡਲ ਮੇਂ ਆਏ। ਪਹਿਲਾਂ ਮੌਤ ਲਿਖੀ ਜਾਂਦੀ ਆ ਗੁਰੂ ਮਹਾਰਾਜ ਜੀ ਦੇ ਉੱਥੇ, ਫੇਰ ਇਸ ਧਰਤੀ ਦੇ ਉੱਤੇ ਜਨਮ ਹੁੰਦਾ। ਤੇ ਮੋਦੀ ਸਾਹਿਬ, ਬਹੁਤੇ ਸਾਲ ਨਹੀਂ, 20 ਕੁ ਸਾਲ ਐਸਟੀਮੇਟਲੀ ਲੈ ਕੇ ਚੱਲ ਲਓ। ਉਦੂੰ ਬਾਅਦ ਇਸ ਤਖਤ ਤੇ, ਇਸ ਲਾਲ ਕਿਲੇ ਤੇ ਬਹੁਤ ਬੈਠੇ ਤੇ ਬਹੁਤ ਬਹਿੰਦੇ ਰਹਿਣੇ ਆ। ਕੁਛ ਇਦਾਂ ਦਾ ਕਰਕੇ ਜਾਣਾ ਚਾਹੀਦਾ ਕਿ ਲੋਕ ਚੰਗੇ ਕੰਮਾਂ ਲਈ ਯਾਦ ਕਰਨ ਸਾਨੂੰ। ਸਾਨੂੰ ਇਹਨਾਂ ਗਰੀਬ ਲੋਕਾਂ ਦਾ ਪਾਣੀ ਨਹੀਂ ਰੋਕਣਾ ਚਾਹੀਦਾ। ਸ਼ਾਇਦ ਮੈਨੂੰ ਇਸ ਗੱਲ ਦੇ ਉੱਤੇ ਕੁਝ ਲੋਕ ਅਵਾ ਤਵਾ ਬੋਲਣ, ਮੈਂ ਉਹਨਾਂ ਦਾ ਪਹਿਲਾਂ ਹੀ ਧੰਨਵਾਦ ਕਰ ਦਿੰਨਾ। ਪਰ ਆਪਣੇ ਦਿਮਾਗ ਤੇ ਜ਼ੋਰ ਪਾ ਕੇ ਸੋਚਿਓ ਕਿ ਉਸ ਬਜ਼ੁਰਗਾਂ ਦਾ, ਉਹਨਾਂ ਲੋਕਾਂ ਦਾ ਜਿਹੜੇ ਹਲ ਲੈ ਕੇ ਬੈਠੇ ਆ ਜੋਤਣ ਲਈ ਖੇਤ, ਉਹਨਾਂ ਦਾ ਕੀ ਕਸੂਰ ਆ? ਇੱਕ ਤਾਂ ਅੱਤਵਾਦੀ ਹੀ ਉਹਨੂੰ ਪੀਸੀ ਜਾਂਦੇ ਆ ਪਾਕਿਸਤਾਨ ਨੂੰ, ਦੂਜਾ ਹੁਣ ਅਸੀਂ ਕੰਮ ਕਰਨ ਲੱਗੇ ਆ, ਉਹ ਲੋਕ ਕਿੱਥੇ ਜਾਣਗੇ? ਉਹ ਬੀਬੀਆਂ ਭੈਣਾਂ ਜਿਹੜੀਆਂ ਪਿੰਡਾਂ 'ਚ ਬੈਠੀਆਂ, ਜਿਹੜੇ ਨਿਆਣੇ ਆ, ਜਿਹੜੇ ਯਾਰ ਇਹ ਟੋਭੇ ਦਾ ਪਾਣੀ ਇਹਨਾਂ ਲੀਡਰਾਂ ਨੂੰ ਇੱਕ ਇੱਕ ਗਲਾਸ ਦੇ ਦਈਏ ਨਾ, ਇਹਨਾਂ ਦੇ ਹਲਕ 'ਚ ਨਹੀਂ ਉਤਰਨਾ। ਉਹ ਪਾਣੀ ਉਹ ਵਿਚਾਰੇ ਚਾਈਂ ਚਾਈਂ ਪੀਂਦੇ ਆ ਤੇ ਅਸੀਂ ਉਹ ਵੀ ਉਹਨਾਂ ਤੋਂ ਖੋਹਣ ਲੱਗੇ ਆ। ਤੇ ਪਰਮਾਤਮਾ ਕੀ ਸਾਨੂੰ ਮਾਫ ਕਰੂਗਾ? ਮੇਰਾ ਇੱਕੋ ਹੀ ਤੁਹਾਡੇ ਤੋਂ ਸਵਾਲ ਆ ਕਿ ਕੀ ਪਰਮਾਤਮਾ ਇਸ ਗੱਲ ਤੇ ਸਾਨੂੰ ਮਾਫ ਕਰ ਸਕਦਾ? ਜੇ ਨਹੀਂ ਕਰੂਗਾ ਤੇ ਉਹ ਕਰੋਪੀ ਲਿਆਊਗਾ। ਇਸ ਲਈ ਉਸ ਅਕਾਲ ਪੁਰਖ ਦੇ 1 ਸਕਿੰਟ ਦੀ ਮਾਰੀ ਹੋਈ ਸੀਟੀ ਤੋਂ ਬਚ ਲਓ, ਚੰਗੇ ਰਵਾਂਗੇ। ਪ੍ਰਕਿਰਤੀ ਨਾਲ ਪੰਗਾ ਨਾ ਲਓ। ਉਦਾਂ ਕੋਈ ਲੀਗਲੀ ਉਹਨਾਂ ਤੇ ਕੋਈ ਵੀ ਐਕਸ਼ਨ ਲੈ ਸਕਦੇ ਆ, ਅਸੀਂ ਤੁਹਾਡੇ ਨਾਲ ਆ, ਕਿਉਂਕਿ ਅਸੀਂ ਹਮੇਸ਼ਾ ਆਪਣੇ ਦੇਸ਼ ਲਈ ਖੜਦੇ ਰਹੇ ਆ ਔਰ ਖੜਦੇ ਰਹਾਂਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।